ਪੰਜਾਬ ਵਿੱਚ ਵਸਦੇ ਸਮੂਹ ਮਜ਼੍ਹਬੀ ਸਿੱਖ ਭਾਈਚਾਰੇ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਮੈਂ ਇਹ ਵੀਡੀਓ ਇਸ ਕਰਕੇ ਬਣਾਉਣ ਜਾ ਰਿਹਾ ਕਿਉਂਕਿ ਲੰਬੇ ਸਮੇਂ ਤੋਂ ਮਜ਼੍ਹਬੀ ਸਿੱਖ ਸਮਾਜ ਦੇ ਨਾਲ ਬਹੁਤ ਵੱਡਾ ਧੋਖਾ ਹੁੰਦਾ ਆ ਰਿਹਾ ਤੇ ਉਹ ਧੋਖਾ ਮਜ਼੍ਹਬੀ ਸਿੱਖ ਸਮਾਜ ਦੇ ਆਪਣੇ ਹੀ ਉਹ ਲੋਕ ਕਰਦੇ ਆ ਜਿਨ੍ਹਾਂ ਦੇ ਨਿੱਜੀ ਸਵਾਰਥ ਬਹੁਤ ਵੱਡੇ ਵੱਡੇ ਆ। ਉਹਨਾਂ ਵਿੱਚੋਂ ਬਹੁਤੇ ਮਜ਼੍ਹਬੀ ਸਿੱਖ ਸਮਾਜ ਦੇ ਉਹ ਲੋਕ ਨੇ ਜਿਹੜੇ ਕਿਸੇ ਨਾ ਕਿਸੇ ਸਰਕਾਰੀ ਨੌਕਰੀ ਦੇ ਉੱਪਰੋਂ ਰਿਟਾਇਰ ਹੋ ਕੇ ਹੁਣ ਉਹ ਵਿਹਲੇ ਆ ਤੇ ਉਹ ਚਾਹੁੰਦੇ ਆ ਕਿ ਜਿਹੜੀ ਰਿਜ਼ਰਵੇਸ਼ਨ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਦਿੱਤੀ ਆ ਸਾਨੂੰ, ਉਹਦਾ ਆਨੰਦ ਅਸੀਂ ਉਦੋਂ ਤੱਕ ਮਾਣਦੇ ਰਹੀਏ ਜਦੋਂ ਤੱਕ ਸਾਡੀ ਜਿਹੜੀ ਆ ਮ੍ਰਿਤਕ ਦੇਹ ਸਿਵਿਆਂ ਦੇ ਵਿੱਚ ਸੜ ਨਾ ਜਾਵੇ। ਇਸ ਕਰਕੇ ਉਹ ਸਮੇਂ-ਸਮੇਂ ਤੇ ਸਮਾਜ ਨੂੰ ਇਹ ਦਿਖਾਉਂਦੇ ਆ ਕਿ ਅਸੀਂ ਸਮਾਜ ਦੇ ਬੜੇ ਹਿਤੈਸ਼ੀ ਹਾਂ, ਕੌਮ ਦੇ ਬੜੇ ਹਿਤੈਸ਼ੀ ਹਾਂ, ਅਸੀਂ ਕੌਮ ਨੂੰ ਇਕੱਠਾ ਕਰਕੇ ਕੌਮ ਨੂੰ ਰਾਜ ਭਾਗ ਦੇ ਮਾਲਕ ਬਣਾਉਣਾ। ਪਰ ਸਤਿਕਾਰਯੋਗ ਸਾਥੀਓ, ਪਿਛਲਾ ਇਤਿਹਾਸ ਦੇਖੋ, ਜਦੋਂ ਵੀ ਕਦੇ ਸਾਡੇ ਕੋਲ ਇਸ ਦੇ ਪੁਖਤਾ ਸਬੂਤ ਨੇ, ਪੁਖਤਾ ਪ੍ਰੂਫ ਨੇ, ਜਿਹੜਾ ਕੋਈ ਸਾਥੀ ਇਸ 'ਤੇ ਉਂਗਲ ਖੜ੍ਹੀ ਕਰੇਗਾ ਤਾਂ ਉਸ ਨੂੰ ਠੋਸ ਸਬੂਤ ਦੇ ਕੇ ਸੰਤੁਸ਼ਟ ਕਰਾਇਆ ਜਾਵੇਗਾ। ਜਿਹੜੇ ਲੋਕ ਸਮੇਂ-ਸਮੇਂ ਤੇ ਇਤਿਹਾਸ ਦੇ ਵਿੱਚ ਮੀਟਿੰਗਾਂ ਕਰਕੇ ਨ ਵੱਡੀ ਪੱਧਰ ਤੇ ਸਮਾਜ ਦੇ ਉਹਨਾਂ ਲੋਕਾਂ ਤੋਂ ਪੈਸਾ ਬਟੋਰਦੇ ਨੇ, ਚੰਦੇ ਦੇ ਨਾਂ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਦੇ ਨੇ ਔਰ ਉਸ ਚੰਦੇ ਦੇ ਪੈਸੇ ਨੂੰ ਆਪਣੇ ਖਾਣ ਪੀਣ ਦੇ ਵਿੱਚ ਵੀ ਵਰਤਦੇ ਨੇ, ਪਰ ਜਦੋਂ ਚੋਣਾਂ ਆਉਂਦੀਆਂ ਉਦੋਂ ਉਹਨਾਂ ਦਾ ਵਤੀਰਾ ਹੀ ਹੋਰ ਹੁੰਦਾ, ਉਦੋਂ ਉਹ ਮਨੂਵਾਦੀ ਪਾਰਟੀਆਂ ਦੇ ਏਜੰਟ ਬਣ ਕੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਉਸ ਦੀਆਂ ਬਹੁਤ ਵੱਡੀਆਂ ਉਦਾਹਰਨਾਂ ਵੀ ਆ। ਬਹੁਤ ਸਾਰੇ ਲੋਕ ਇਸ ਤਰ੍ਹਾਂ ਕਰਦੇ ਨੇ ਕਿ ਦੇਖੋ ਜੀ, ਅਸੀਂ ਕੌਮ ਦੇ ਬੜੇ ਮਸੀਹਾ ਹੈਗੇ ਆ, ਮੀਟਿੰਗਾਂ ਕਰਦੇ, ਇਕੱਠ ਦਿਖਾਉਂਦੇ ਆ, ਫਿਰ ਕਿਸੇ ਨਾ ਕਿਸੇ ਸਥਾਪਿਤ ਪਾਰਟੀ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਉੱਥੇ ਸਥਾਪਿਤ ਕਰਨ ਦੀ ਕੋਸ਼ਿਸ਼ ਕਰਦੇ ਨੇ ਰਿਜ਼ਰਵ ਸੀਟਾਂ ਤੋਂ ਚੋਣ ਲੜਨ ਦੇ ਲਈ। ਬਹੁਤ ਸਾਰੇ ਬੰਦੇ ਕਾਮਯਾਬ ਵੀ ਹੋਏ, ਲੇਕਿਨ ਬਹੁਤੇ ਫੇਲ ਹੀ ਹੋਏ। ਇਸ ਦਾ ਨਤੀਜਾ ਇਹ ਨਿਕਲਿਆ ਕਿ ਮਜ਼੍ਹਬੀ ਸਿੱਖ ਸਮਾਜ, ਕਿਉਂਕਿ ਮਜ਼੍ਹਬੀ ਸਿੱਖ ਜਿਹੜਾ ਜਿਹੜੀ ਕੌਮ ਹੈਗੀ ਆ, ਇਹਦੀ ਗਿਣਤੀ ਥੋੜ੍ਹੀ ਆ। ਜੇ ਆਪਾਂ ਦੂਜੀਆਂ ਗਿਣਤੀਆਂ ਦੇ ਮੁਤਾਬਕ ਚੱਲੀਏ, ਮਜ਼੍ਹਬੀ ਸਿੱਖ ਸਮਾਜ ਦੀ ਗਿਣਤੀ ਬੜੀ ਲਿਮਟਿਡ ਜਿਹੀ ਆ, ਕਿਉਂਕਿ ਮਾਝੇ 'ਚ ਅਤੇ ਮਾਲਵੇ ਦੇ ਵਿੱਚ, ਉਸ ਤੋਂ ਬਾਅਦ ਥੋੜ੍ਹੀ ਬਹੁਤੀ ਗੰਗਾ ਨਗਰ ਦੇ ਵਿੱਚ ਜਾਂ ਰਾਜਸਥਾਨ ਦੇ ਥੋੜ੍ਹੇ ਜਿਹੇ ਏਰੀਏ ਦੇ ਵਿੱਚ, ਉਂਝ ਇੱਕਾ ਦੁੱਕਾ ਪੂਰੇ ਭਾਰਤ 'ਚ ਹੀ ਬੈਠੇ ਹੋ ਸਕਦੇ ਨੇ।
ਪਰ ਉਹਦੇ ਨਾਲ ਗੱਲ ਨਹੀਂ ਬਣਦੀ, ਉਹਦੇ ਨਾਲ ਅਸੀਂ ਸੱਤਾ ਤਾਂ ਪ੍ਰਾਪਤ ਕਰ ਨਹੀਂ ਸਕਦੇਗੇ। ਸੱਤਾ ਪ੍ਰਾਪਤ ਕਰਨ ਦੇ ਲਈ ਸਾਨੂੰ ਮੈਜੋਰਿਟੀ ਚਾਹੀਦੀ ਹੈਗੀ ਆ। ਇਹਨਾਂ ਲੋਕਾਂ ਦੀਆਂ ਇਹਨਾਂ ਗਤੀਵਿਧੀਆਂ ਦੇ ਕਾਰਨ ਮਜ਼੍ਹਬੀ ਸਿੱਖ ਸਮਾਜ ਦੀ ਪੰਜਾਬ ਦੇ ਵਿੱਚੋਂ ਰਾਜਨੀਤਿਕ ਜਿਹੜੀ ਚੜ੍ਹਤ ਸੀ, ਉਹ ਪੂਰੀ ਤਰੀਕੇ ਨਾਲ ਸਮਾਪਤ ਹੋ ਗਈ ਹੈ। ਪਿਛਲੇ ਲੰਬੇ ਸਮੇਂ ਤੋਂ ਦੇਖੋ, ਪੰਜਾਬ ਦੇ ਵਿੱਚ ਲੋਕ ਸਭਾ ਦੇ ਵਿੱਚੋਂ ਵੀ, ਰਾਜ ਸਭਾ ਦੇ ਵਿੱਚ ਤਾਂ ਨੋਮੀਨੇਟ ਕਰਨਾ ਹੁੰਦਾ, ਉਹ ਤਾਂ ਸਰਕਾਰਾਂ ਸਾਡੇ ਬੰਦਿਆਂ ਨੂੰ ਕਰਦੀਆਂ ਹੀ ਨਹੀਂ। ਲੋਕ ਸਭਾ ਦੇ ਵਿੱਚ ਇੱਕ ਵੀ ਮੈਂਬਰ ਪਾਰਲੀਮੈਂਟ ਸਾਡਾ ਚੁਣ ਕੇ ਨਹੀਂ ਜਾ ਰਿਹਾ। ਜਦੋਂ ਸੰਸਦ ਦੇ ਵਿੱਚ ਸਾਡਾ ਮੈਂਬਰ ਪਾਰਲੀਮੈਂਟ ਹੀ ਨਹੀਂ ਜਾਊਗਾ ਚੁਣ ਕੇ, ਤਾਂ ਉਹ ਸਾਡੀ ਕੌਮ ਦੀ ਗੱਲ ਕਿਵੇਂ ਰੱਖੂਗਾ? ਪਰ ਇਹ ਲੋਕ ਹਜੇ ਵੀ ਬਾਜ਼ ਨਹੀਂ ਆਉਂਦੇ। ਹਜੇ ਵੀ ਇਹ ਸਮਾਜ ਨੂੰ ਚੋਣਾਂ ਤੋਂ ਸਾਲ ਕੁ ਪਹਿਲਾਂ, ਸਾਲ ਦੋ ਸਾਲ ਪਹਿਲਾਂ, ਪਤਾ ਨਹੀਂ ਇਹਨਾਂ ਨੂੰ ਕੌਣ ਸਪੋਰਟ ਕਰਦਾ, ਇਹ ਚੋਣਾਂ ਤੋਂ ਪਹਿਲਾਂ ਇਹ ਢੰਡੋਰਾ ਪਿੱਟਣਾ ਸ਼ੁਰੂ ਕਰ ਦਿੰਦੇ ਨੇ। ਦੋ ਚਾਰ ਕੋਈ ਆਹ ਹੈਗੇ ਨੇ ਕਥਾਵਾਚਕ ਜਾਂ ਕੋਈ ਪ੍ਰਚਾਰਕ ਆਪਣੇ ਆਪ ਨੂੰ ਦੱਸਦੇ ਨੇ। ਹਰ ਗੱਲ ਉਹਨਾਂ ਦੀ ਨਿਰ ਆਧਾਰਿਤ ਹੁੰਦੀ ਹੈ, ਕੋਈ ਉਹਨਾਂ ਦਾ ਕੋਈ ਤੱਥਾਂ ਦਾ ਨਾਲ ਨਾ ਕੋਈ ਇਤਿਹਾਸਕ ਸੱਚਾਈ ਨਹੀਂ ਹੁੰਦੀ ਗੀ। ਸ਼ੁਰੂ ਕਰ ਦਿੰਦੇ ਆ ਵੀ ਸੋਸ਼ਲ ਮੀਡੀਆ 'ਤੇ ਬਣਾਉਣਾ ਵੀ ਦੇਖੋ ਜੀ, ਇਸ ਦਾ ਰੰਗਰੇਟਾ ਸੀ ਐਮ ਬਣਾਤਾ, ਰੰਗਰੇਟਾ ਸੀ ਐਮ ਬਣਾਤਾ। ਔਰ ਇਹ ਪੂਰੇ ਪੰਜਾਬ ਦੇ ਵਿੱਚੋਂ ਸੌ ਕੀ ਬੰਦਾ ਹੈ, ਔਰ ਉਹ ਸੌ ਬੰਦਾ ਵੀ ਲਗਭਗ ਸੱਤਾਂ ਅੱਠਾਂ ਗਰੁੱਪਾਂ ਦੇ ਵਿੱਚ ਵੰਡਿਆ ਹੋਇਆ। ਹਰ ਗਰੁੱਪ ਦੀ ਆਪਣੀ ਆਪਣੀ ਜਿਹੜੀ ਡਿਮਾਂਡ ਆ, ਆਪਣੀ ਆਪਣੀ ਜਿਹੜਾ ਹੈਗਾ ਉਹਦਾ ਪੱਖ ਆ। ਕੁਝ ਕੁ ਬੰਦੇ ਇਹੋ ਜਿਹੇ ਜਿਹੜੇ ਇਕੱਲੇ ਹੀ ਆ, ਉਹ ਕਹਿੰਦੇ ਸਾਰੇ ਜਣੇ ਮੇਰੇ ਹੀ ਮਗਰ ਲੱਗ ਜਾਓ। ਔਰ ਤੀਜੇ ਦਿਨ ਆਏ ਦਿਨ ਕਿਤੇ ਕੋਈ ਕਿਤੇ ਕੋਈ ਜਲੰਧਰ ਰੱਖਦਾ ਮੀਟਿੰਗ, ਕਿਤੇ ਕੋਈ ਲੁਧਿਆਣੇ ਰੱਖਦਾ ਮੀਟਿੰਗ, ਕਿਤੇ ਕੋਈ ਫਰੀਦਕੋਟ ਰੱਖਦਾ, ਮਤਲਬ ਆਏ ਦਿਨ ਮੀਟਿੰਗ, ਬੰਦੇ ਉਹੀ ਬੰਦੇ ਉਹੀ। ਅਤੇ ਸਮਾਜ ਦੇ ਕੁਝ ਕੁ ਦਰਦੀ ਜਿਹੜੇ ਲੋਕ ਹੁੰਦੇ ਆ, ਕਿਉਂਕਿ ਜਦੋਂ ਇਹ ਦਿਖਾਉਂਦੇ ਇਹ ਜਿਹਾ ਕਰਕੇ ਆਪਣੇ ਆਪ ਨੂੰ, ਤਾਂ ਅਗਲਾ ਕਹਿੰਦਾ ਚਲੋ ਯਾਰ ਸਾਡੀ ਕੌਮ ਦੀ ਗੱਲ ਆ, ਅਸੀਂ ਆਪਣੀ ਕੌਮ ਦੀ ਗੱਲ ਨੂੰ ਸੁਣੀਏ, ਉਹ ਚਲੇ ਜਾਂਦੇ ਆ। ਉਸੇ ਨੂੰ ਦਿਖਾ ਕੇ ਫਿਰ ਇਹ ਸਾਡੇ ਸਮਾਜ ਦੇ ਜਿਹੜੇ ਆਰਥਿਕ ਤੌਰ 'ਤੇ ਥੋੜ੍ਹੇ ਸੰਪੰਨ ਲੋਕ ਆ, ਉਹਨਾਂ ਤੋਂ ਫਿਰ ਇਹ ਜਾ ਕੇ ਕੋਸ਼ਿਸ਼ ਕਰਦੇ ਆ ਚੰਦਾ ਮੰਗਣ ਦੀ, ਅਤੇ ਕੁਝ ਕੁ ਦਿੰਦੇ ਆ, ਬਹੁਤੇ ਦਿੰਦੇ ਹੀ ਆ, ਕਿਉਂਕਿ ਕੌਮ ਦੇ ਨਾਂ 'ਤੇ ਕੋਈ ਵੀ ਜਦੋਂ ਕਿਸੇ ਨਾਲ ਗੱਲ ਕਰੂਗਾ ਤਾਂ ਕੌਮ ਦੀ ਹਰ ਬੰਦੇ ਨਾਲ ਹਮਦਰਦੀ ਹੁੰਦੀ ਹੈ। ਹੁਣ ਇਹਨਾਂ ਨੇ ਕੀ ਕੀਤਾ, ਹੁਣ ਆਪਣੇ ਆਪ ਹੀ ਕਲਪਨਾ ਦੇ ਵਿੱਚ ਹੀ, ਮੈਨੂੰ ਸਮਝ ਨਹੀਂ ਲੱਗਦੀ ਵੀ ਦੱਸੋ ਇਹ ਬੰਦੇ ਕੋਈ ਹੁਣ ਆਪਣੇ ਆਪ ਹੀ ਕੋਈ ਡੈਨੀ ਨਹੀਂ ਹੈਗਾ ਏ, ਉਹਨੂੰ ਕਹਿੰਦੇ ਜੀ ਇਹ ਕੌਮ ਦਾ ਮਸੀਹਾ, ਕੌਮ ਦਾ ਵਾਰਸ, ਇਹ ਜੀ ਪੰਜਾਬ ਦਾ ਸੀ ਐਮ। ਦੇਖੋ, ਜਾਂ ਤਾਂ ਇਹਨਾਂ ਨੂੰ ਗੱਲ ਨਹੀਂ ਕਰਨੀ ਆਉਂਦੀ, ਜਾਂ ਫਿਰ ਇਹ ਜਾਣਬੁੱਝ ਕੇ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਸਾਡਾ ਕੋਈ ਕ੍ਰਿਟੀਸਾਈਜ਼ ਕਰੇ, ਜਿਹਦੇ ਨਾਲ ਸਾਨੂੰ ਫੇਮ ਮਿਲੇ।
ਦੇਖੋ ਜੀ, ਉਹ ਸਾਡਾ ਹੈਗਾ ਜੀ ਸੀਐਮ ਕਾਂਗਰਸ ਪਾਰਟੀ ਦਾ, ਤੇ ਜਦੋਂ ਚੋਣਾਂ ਆ ਗਈਆਂ, ਮੈਂ ਗਰੰਟੀ ਕਰਦਾ, ਅਸੀਂ ਉਦੋਂ ਵੀ ਦਿਖਾਵਾਂਗੇ ਤੁਹਾਨੂੰ, ਹੁਣ ਵੀ ਮੈਂ ਗਰੰਟੀ, ਜਦੋਂ ਚੋਣਾਂ ਆ ਗਈਆਂ ਉਦੋਂ ਇਹਨਾਂ ਲੋਕਾਂ ਨੇ ਉਸੇ ਡੈਨੀ ਦੇ ਖਿਲਾਫ ਹੋਣਾ, ਉਦੋਂ ਇਹ ਕਿਸੇ ਨਾਲ ਹੋਰ ਖੜ੍ਹੇ ਹੋਣਗੇ। ਕਿਉਂ? ਕਿਉਂਕਿ ਸ਼ੁਰੂ ਤੋਂ ਇਹਨਾਂ ਦੀ ਪਾਲਿਸੀ ਹੈ ਇਹ। ਹੁਣ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਅਸੀਂ ਕੌਣ ਹੁੰਨੇ ਆ ਵੀ ਕਾਂਗਰਸ ਪਾਰਟੀ ਦੇ ਵਿੱਚ ਇਸ ਗੱਲ ਦਾ ਨਿਰਣਾ ਕਰਨ ਵਾਲੇ ਕਿ ਉਹਨਾਂ ਦਾ ਇਹੀ ਜਿਹੜਾ ਸੀਐਮ ਕੈਂਡੀਡੇਟ ਹੋਊਗਾ, ਉਹਨਾਂ ਦੀ ਪਾਰਟੀ ਨੇ ਕਰਨਾ। ਕਾਂਗਰਸ ਪਾਰਟੀ ਨੇ ਤਾਂ ਅੱਜ ਤੱਕ ਸਾਡਾ ਬੰਦਾ ਕੋਈ ਰਾਜ ਸਭਾ ਦੇ ਵਿੱਚ ਨਹੀਂ ਭੇਜਿਆ। ਕੀ ਇਹ ਰਾਜ ਸਭਾ 'ਚ ਭੇਜ ਨਹੀਂ ਸਕਦੇ ਪੰਜਾਬ 'ਚੋਂ? ਇਹ ਤਾਂ ਸਾਡੀ ਸਭ ਤੋਂ ਵੱਡੀ ਦੁਸ਼ਮਣ ਆ। ਇਹਨੇ ਤਾਂ ਕਾਂਗਰਸ ਪਾਰਟੀ ਨੇ ਹੀ ਤਾਂ ਮਜ਼ਹਬੀ ਸਿੱਖ ਸਮਾਜ ਦਾ ਵਜੂਦ ਖਤਮ ਕੀਤਾ। ਨਹੀਂ, ਮਜ਼ਹਬੀ ਸਿੱਖ ਸਮਾਜ ਦਾ ਬੜਾ ਵੱਡਾ ਤਕੜਾ ਵਜੂਦ ਸੀਗਾ। ਲੋਕ ਕਹਿੰਦੇ ਸੀਗੇ ਕਿ ਸਭ ਤੋਂ ਵੱਡੀ ਪੰਜਾਬ ਦੇ ਵਿੱਚ ਇਹਨਾਂ ਦੀ ਆਬਾਦੀ ਹੈਗੀ ਆ ਤੇ ਇਸ ਕਰਕੇ ਇਹਨਾਂ ਨੂੰ ਬਣਦੀ ਪ੍ਰਤੀਨਿਧਤਾ ਦੇਣਾ ਸਾਡਾ ਫਰਜ਼ ਵੀ ਹੈ ਤੇ ਸਾਡੀ ਮਜਬੂਰੀ ਵੀ ਹੈ। ਲੇਕਿਨ ਉਹਨਾਂ ਨੇ ਉਹ ਵੀ ਖਤਮ ਕਰਤੀ ਪੂਰੀ ਤਰੀਕੇ ਦੇ ਨਾਲ। ਸਭ ਤੋਂ ਵੱਧ ਆਬਾਦੀ ਆਮ ਤੌਰ ਤੇ ਗਿਣਿਆ ਜਾਂਦਾ ਕਿ ਫਰੀਦਕੋਟ ਹਲਕੇ ਦੇ ਵਿੱਚ ਮਜ਼ਹਬੀ ਸਿੱਖ ਸਮਾਜ ਦੀ ਸਭ ਤੋਂ ਵੱਡੀ ਆਬਾਦੀ ਹੈ, ਔਰ ਫਰੀਦਕੋਟ ਹਲਕੇ ਦੇ ਵਿੱਚ ਲੰਬੇ ਸਮੇਂ ਤੋਂ ਗੁਲਸ਼ਨ ਜਿਹੜੇ ਬੀਬੀ ਜੀ ਸੀਗੇ, ਉਹਨਾਂ ਤੋਂ ਬਾਅਦ ਕੋਈ ਤੁਹਾਨੂੰ ਮਜ਼ਹਬੀ ਸਿੱਖ ਤੋਂ ਬਣਿਆ ਹੀ ਨਹੀਂ ਦਿਖਾਈ ਦਿੱਤਾ ਹੋਊਗਾ। ਦੱਸ ਦਿਓ ਕਿਹੜਾ ਮਜ਼ਹਬੀ ਬਣਿਆ? ਸੋ ਸਤਿਕਾਰਯੋਗ ਸਾਥੀਓ, ਇਹ ਜਿਹੜੇ ਲੋਕ ਆ ਇਹ ਸੌ ਕੁ ਜਾਣੇ ਆ, ਇਹ ਸੌ ਕੁ ਜਾਣੇ ਇਹੋ ਜਿਹਾ ਘਚੋਲਾ ਪਾਉਂਦੇ ਆ, ਕੌਮ ਗੁੰਮਰਾਹ ਹੋ ਜਾਂਦੀ ਆ। ਫਿਰ ਗੁੰਮਰਾਹ ਹੋ ਕੇ ਜਿਹੜੇ ਲੋਕ ਇਹਨਾਂ ਦੀ ਵਿਰੋਧਤਾ ਕਰਦੇ ਆ, ਕੌਮ ਉਹਨਾਂ ਦੀ ਵਿਰੋਧਤਾ ਕਰਨ ਲੱਗ ਜਾਂਦੀ ਹੈ। ਅਸੀਂ ਕੋਈ ਇਹਨਾਂ ਦੇ ਦੁਸ਼ਮਣ ਨਹੀਂ, ਪਰ ਇਹ ਕੌਮ ਦਾ ਬਹੁਤ ਵੱਡਾ ਨੁਕਸਾਨ ਕਰਾਉਂਦੇ ਨੇ, ਕਿਉਂਕਿ ਇਹ ਜਿਹੜੀਆਂ ਕਾਰਵਾਈਆਂ ਕਰਦੇ ਨੇ ਉਹਨਾਂ ਕਾਰਵਾਈਆਂ ਦੇ ਨਾਲ ਕੌਮ ਗੁੰਮਰਾਹ ਹੁੰਦੀ ਹੈ। ਅਸੀਂ ਪਿੱਛੇ ਜੇ ਵੀ ਇੱਕ ਗੱਲ ਕੀਤੀ ਸੀ, ਬਹੁਤੇ ਲੋਕਾਂ ਨੇ ਸਾਢੇ ਬਾਰਾਂ ਪਰਸੈਂਟ ਦਾ ਦੂਸਰਾ ਰੌਲਾ ਪਾਇਆ ਸੀ ਕਿ ਸਾਢੇ ਬਾਰਾਂ ਪਰਸੈਂਟ ਦੇ ਜੇ ਆ ਬੂਆ ਫਲਾਨੇ ਨੇ ਆਹ ਕੀਤਾ, ਢਿਮਕੜੇ ਨੇ ਆਹ ਕੀਤਾ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਸਾਢੇ ਬਾਰਾਂ ਪਰਸੈਂਟ ਇੱਕ ਰੁਜ਼ਗਾਰ ਦਾ ਮਸਲਾ ਹੈ, ਉਹ ਸੱਤਾ ਦਾ ਮਸਲਾ ਨਹੀਂ ਗਾ। ਤੁਸੀਂ ਦੇਖੋ ਕਿਤੇ ਮਜ਼ਹਬੀ ਸਿੱਖ ਸਮਾਜ ਦੇ ਉੱਪਰ ਜਦੋਂ ਕੋਈ ਭੀੜ ਪੈਂਦੀ ਹੈ, ਸਾਢੇ ਬਾਰਾਂ ਪਰਸੈਂਟ ਦੇ ਤਹਿਤ ਨੌਕਰੀਆਂ ਲੈਣ ਵਾਲੇ ਲੋਕ ਕਿੰਨਾ ਕੁ ਤੁਹਾਡੇ ਉਹਨਾਂ ਪ੍ਰਦਰਸ਼ਨਾਂ ਦੇ ਵਿੱਚ ਤੁਹਾਡੇ ਹੱਕ ਦੇ ਵਿੱਚ ਜਾਂ ਤੁਹਾਡੇ ਨਾਲ ਹਮਦਰਦੀ ਜ਼ਾਹਰ ਕਰਨ ਆਉਂਦੇ ਆ? ਇੱਕ ਸਿੰਗਲ ਬੰਦਾ ਵੀ ਤੁਹਾਨੂੰ ਦਿਖਾਈ ਨਹੀਂ ਦਊਗਾ, ਇੱਕ ਸਿੰਗਲ।
ਝੂਠ ਮਾਰਨ ਨੂੰ ਜਿਹੜੇ ਮਰਜ਼ੀ ਮਾਰੀ ਜਾਣ। ਇਹ ਬੰਦੇ ਗੁੰਮਰਾਹ ਕਰਦੇ ਆ। ਮਜ਼੍ਹਬੀ ਸਿੱਖ ਕੌਮ ਨੂੰ ਸਮਝਣਾ ਚਾਹੀਦਾ। ਅਗਰ ਤੁਸੀਂ ਹੁਣ ਵੀ ਨਾ ਇਹਨਾਂ ਦੀਆਂ ਚਾਲਾਂ ਨੂੰ ਸਮਝ ਸਕੇ ਤਾਂ ਫਿਰ ਤੁਹਾਡਾ ਵੀ ਰੱਬ ਹੀ ਰਾਖਾ ਹੈ। ਚੀਕਾਂ ਮਾਰੀ ਜਾਓ ਸਾਰੀ ਉਮਰ। ਮੈਂ ਤਾਂ ਦੇਖਦਾ ਹੁੰਦਾ ਕਿ ਪੰਜ ਸਾਲ ਚੀਕਾਂ ਮਾਰਦੇ ਆ, ਆ ਸੋਸ਼ਲ ਮੀਡੀਆ 'ਤੇ ਰੋਜ਼ ਦੇਖਦੇ, ਸਾਡੇ ਨਾਲ ਉਹ ਹੋ ਗਿਆ, ਸਾਡੇ ਨਾਲ ਉਹ ਹੋ ਗਿਆ, ਸਾਨੂੰ ਉਹਨੇ ਕੁੱਟਤਾ, ਸਾਨੂੰ ਉਹਨੇ ਮਾਰਤਾ, ਸਾਡੇ ਇਹਨੇ ਹੱਕ ਖੋਹ ਲਏ, ਸਾਡੇ ਨੇ ਸਾਡੇ ਆਹ ਕੀਤਾ। ਪਰ ਵੋਟਾਂ ਸਮੇਂ ਬੰਦੇ ਦੇ ਪੁੱਤ ਬਣ ਕੇ ਸਾਡੇ ਸਮਾਜ ਨੇ ਕਿਤੇ ਸੱਤਾ ਹਾਸਲ ਕਰਕੇ ਵੰਡਣ ਵਾਲੇ ਨਹੀਂ ਬਣੇ। ਹਮੇਸ਼ਾ ਸੜਕਾਂ 'ਤੇ ਰੁਲਦੇ ਰਹਿੰਦੇ ਹਾਂ ਅਤੇ ਚੀਕਾਂ ਮਾਰੀ ਜਾਂਦੇ ਹਾਂ। ਇਹ ਜਿਹੜੇ ਲੋਕ ਗੁੰਮਰਾਹ ਕਰਦੇ ਨੇ, ਉਹਨਾਂ ਲੋਕਾਂ ਦੀਆਂ ਕਈ ਬੰਦਿਆਂ ਦੀਆਂ ਤਾਂ ਮੇਰੇ ਕੋਲੇ ਇਹੋ ਜਿਹੇ ਪ੍ਰੂਫ ਹੈਗੇ ਆ ਜਿਨ੍ਹਾਂ ਨੇ ਮੈਨੂੰ ਕੀਤੀ ਕਾਲ, ਕਹਿੰਦੇ ਵੀ ਦੂਸਰਾ ਵੀ ਤੁਸੀਂ ਉੱਥੇ ਪਹੁੰਚੋਗੇ ਪ੍ਰੋਗਰਾਮ 'ਚ? ਮੈਂ ਕਿਹਾ ਮੈਂ ਕੀ ਲੈਣਾ, ਮੈਂ ਥੋੜ੍ਹੀ ਉਹਨਾਂ ਦੇ ਹੈਗਾ ਇਸ ਪੱਖ ਦਾ ਬੰਦਾ। ਮੈਂ ਕਿਹਾ ਤੁਸੀਂ ਪਹੁੰਚੋਗੇ? ਮੈਂ ਤਾਂ ਤਾਂ ਪਹੁੰਚੂਗਾ ਜੇਕਰ ਮੈਨੂੰ ਉਹ ਤੇਲ ਦੇ ਪੈਸੇ ਦੇਣਗੇ। ਅਤੇ ਇਹ ਤੁਸੀਂ ਦੇਖ ਲਓ ਸਾਥੀਓ, ਜਿਹੜੇ ਸਾਥੀ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਉਹ ਸਾਡੀ ਅਗਵਾਈ ਦੇ ਹੱਕਦਾਰ ਹੈਗੇ ਆ। ਦੂਜੀ ਗੱਲ ਇਹ ਕਿ ਉਸੇ ਡੈਨੀ ਦਾ ਪਿਓ ਵੀ ਪਹਿਲਾਂ ਕਾਂਗਰਸ ਦਾ ਵੱਡਾ ਲੀਡਰ ਵੀ ਸੀ, ਉਹ ਇਲੈਕਟਡ ਪਰਸਨ ਵੀ ਬਣਿਆ, ਉਹ ਚੁਣ ਚੁਣਿਆ ਹੋਇਆ ਨੁਮਾਇੰਦਾ ਵੀ ਬਣਿਆ। ਉਹਨੇ ਸਾਡੀ ਕੌਮ ਦੇ ਲਈ ਕੀ ਕੀਤਾ? ਇਹ ਸਾਰੀਆਂ ਗੱਲਾਂ ਸੋਚਣ ਅਤੇ ਸਮਝਣ ਵਾਲੀਆਂ। ਇਹ ਸਿਰਫ ਚੰਦ ਕੁ ਬੰਦੇ ਨੇ ਜਿਹੜੇ ਇਹੋ ਜਿਹਾ ਕੌਮ ਨੂੰ ਗੁੰਮਰਾਹ ਕਰਦੇ ਆ। ਪਿਛਲੇ ਸਮੇਂ ਇੱਕ ਸਾਡਾ ਧਾਰਮਿਕ ਆਗੂ ਵੀ ਜਿਹੜਾ ਉਹ ਕਹਿੰਦਾ ਮੈਨੂੰ ਜਰਨੈਲ ਮੰਨੋ ਕੌਮ ਦਾ, ਖਡੂਰ ਸਾਹਿਬ ਹਲਕੇ ਦੇ ਉੱਪਰ ਚੋਣ ਹੋਈ, ਉਸ ਬੰਦੇ ਨੇ ਸ਼ਰੇਆਮ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਜੱਟ ਕਮਿਊਨਿਟੀ ਨੂੰ ਬਿਲੋਂਗ ਕਰਦਾ ਅਤੇ ਭਾਰਤੀ ਸੰਵਿਧਾਨ ਦੇ ਸਭ ਤੋਂ ਵੱਧ ਉਹ ਖਿਲਾਫ ਬੋਲਦਾ, ਉਹਦੀ ਹਮਾਇਤ ਕੀਤੀ ਅਤੇ ਮਜ਼੍ਹਬੀ ਸਿੱਖ ਰੰਗਰੇਟਾ ਸਤਨਾਮ ਸਿੰਘ ਤੁੜ ਉਹਦੀ ਉਹਨੇ ਵਿਰੋਧਤਾ ਕੀਤੀ। ਫੇਰ ਵੀ ਕਿਸ ਤਰੀਕੇ ਨਾਲ ਅਸੀਂ ਕਹਿ ਦਾਂਗੇ ਕਿ ਇਹ ਸਾਡੀ ਕੌਮ ਦੇ ਰਹਿਬਰ ਨੇ, ਸਾਡੀ ਕੌਮ ਦੇ ਹੈਗੇ ਨੇ? ਹੋਰ ਬੜੇ ਬੰਦੇ ਨੇ। ਮਤਲਬ ਮੇਰੇ ਕਹਿਣ ਦਾ ਭਾਵ ਇਹ ਆ, ਇਹ ਸੌ ਕੁ ਬੰਦੇ ਦਾ ਟੋਲਾ ਹੈ ਔਰ ਉਹ ਵੀ ਅੱਗੇ ਸੱਤ ਅੱਠ ਵਰਗਾਂ ਦੇ ਭਾਗਾਂ ਦੇ ਵਿੱਚ ਵੰਡੇ ਹੋਏ ਆ। ਆਪਸ ਵਿੱਚ ਨਹੀਂ ਇਹਨਾਂ ਦੇ ਬਣਦੀ ਗੀ, ਆਪਸ ਵਿੱਚ ਇਹ ਇੱਕ ਵਿਚਾਰਧਾਰਾ ਦੇ ਨਹੀਂ ਗੇ, ਪਰ ਕੌਮ ਨੂੰ ਇਹ ਬਹੁਤ ਵੱਡਾ ਨੁਕਸਾਨ ਪਹੁੰਚਾਉਂਦੇ ਆ ਰਹੇ ਨੇ। ਅੱਜ ਇਹਨਾਂ ਨੇ ਕੌਮ, ਮਜ਼੍ਹਬੀ ਸਿੱਖ ਕੌਮ ਪੰਜਾਬ ਦੇ ਵਿੱਚ ਇੱਥੇ ਲਿਆ ਖੜ੍ਹੀ ਕੀਤੀ। ਕੋਈ ਵੀ ਰਾਜਨੀਤਿਕ ਪਾਰਟੀ ਮਜ਼੍ਹਬੀ ਸਿੱਖ ਸਮਾਜ ਨੂੰ ਮੂੰਹ ਨਹੀਂ ਲਾਉਣਾ ਚਾਹੁੰਦੀ। ਸਾਡੇ ਕੋਈ ਵੀ ਜਿਹੜਾ ਲੀਡਰ ਜਿਹੜਾ ਪੈਦਾ ਨਹੀਂ ਹੋਣ ਦਿੱਤਾ ਜਾ ਰਿਹਾ। ਜਿਸ ਤਰੀਕੇ ਨਾਲ ਮੁਸਲਮਾਨਾਂ ਦੀ ਰਾਜਨੀਤੀ ਖਤਮ ਕੀਤੀ, ਉਸੇ ਤਰੀਕੇ ਨਾਲ ਇਹ ਲੋਕ ਮਜ਼੍ਹਬੀ ਸਿੱਖ ਸਮਾਜ ਦੀ ਰਾਜਨੀਤੀ ਨੂੰ ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਕਰ ਚੁੱਕੇ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮਾੜੀ ਮੋਟੀ ਬਚਦੀ ਹੈ ਉਹਨੂੰ ਵੀ ਤਬਾਹ ਕਰਨ ਦੇ ਲਈ ਤੁਲੇ ਹੋਏ ਆ। ਇਹ ਹੁਣ ਕੌਮ ਨੇ ਦੇਖਣਾ ਕਿ ਇਹਨਾਂ ਲੋਕਾਂ ਨੂੰ ਸਵਾਲ ਕਰਨੇ ਹੈਗੇ ਆ ਜਾਂ ਨਹੀਂ, ਜਾਂ ਇਹਨਾਂ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਹਟਾਉਣਾ ਹੈ ਜਾਂ ਨਹੀਂ।
ਇਹ ਕੌਮ ਦੇਖੇ। ਮੇਰੀ ਕੌਮ ਨੂੰ ਗੁਜ਼ਾਰਿਸ਼ ਆ ਕਿ ਇਹਨਾਂ ਲੋਕਾਂ ਤੋਂ ਸਾਨੂੰ ਬਚਣਾ ਵੀ ਚਾਹੀਦਾ, ਇਹਨਾਂ ਲੋਕਾਂ ਦੀ ਵਿਰੋਧਤਾ ਵੀ ਕਰਨੀ ਚਾਹੀਦੀ ਹੈ ਤੇ ਇਹਨਾਂ ਤੋਂ ਸਵਾਲ ਵੀ ਪੁੱਛਣੇ ਚਾਹੀਦੇ ਆ ਕਿ ਤੁਸੀਂ ਚੋਣਾਂ ਮੌਕੇ ਕਿੱਥੇ ਹੁੰਦੇ ਆ ਤੇ ਚੋਣਾਂ ਤੋਂ ਪਹਿਲਾਂ ਹੀ ਸਾਲ, ਡੇਢ ਸਾਲ, ਦੋ ਸਾਲ ਪਹਿਲਾਂ ਹੀ ਕਿਉਂ ਉੱਠਦੇ ਆ? ਜਿਵੇਂ ਹੀ ਚੋਣਾਂ ਸਮਾਪਤ ਹੁੰਦੀਆਂ ਤਾਂ ਉਸੇ ਸਮੇਂ ਇਹ ਬਿਲਕੁਲ ਸ਼ਾਂਤ ਹੋ ਕੇ ਬੈਠ ਜਾਂਦੇ ਆ। ਸਤਿਕਾਰਯੋਗ ਸਾਥੀਓ, ਵੀਡੀਓ ਲੰਬੀ ਹੋ ਗਈ, ਗੱਲਾਂ ਹੋਰ ਵੀ ਬਹੁਤ ਕਰਨ ਵਾਲੀਆਂ ਸੀਗੀਆਂ। ਉਮੀਦ ਕਰਦਾ ਕਿ ਤੁਸੀਂ ਜ਼ਰੂਰ ਮੇਰੀ ਇਸ ਵੀਡੀਓ ਤੇ ਆਪਣੀ ਪ੍ਰਤੀਕਿਰਿਆ ਦਿਓਗੇ। ਜੇਕਰ ਅਸੀਂ ਗਲਤ ਹੋਵਾਂਗੇ ਤਾਂ ਸਾਨੂੰ ਵੀ ਘੂਰੋ ਤੁਸੀਂ, ਸਾਨੂੰ ਵੀ ਦੱਸੋ ਵੀ ਭਾਈ ਤੁਸੀਂ ਗਲਤ ਹੋ। ਜੇਕਰ ਅਸੀਂ ਸੱਚੇ ਹਾਂ ਤਾਂ ਫਿਰ ਸਾਡੀ ਸਪੋਰਟ ਕਰੋ। ਇਹਨਾਂ ਲੋਕਾਂ ਨੂੰ ਆਪਾਂ ਸਬਕ ਸਿਖਾਈਏ। ਜਿਹੜੇ ਸਾਥੀ ਸਾਡੀ ਇਸ ਗੱਲ ਦੇ ਨਾਲ ਸਹਿਮਤ ਆ, ਉਹਨਾਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਸਾਡੇ ਕੋਲੇ ਮਾਧਿਅਮ ਸੋਸ਼ਲ ਮੀਡੀਆ ਹੀ ਆ, ਉਂਝ ਤਾਂ ਸਾਡਾ ਕੋਈ ਵੀ ਮੀਡੀਆ ਗੱਲਬਾਤ ਨਹੀਂ ਦੱਸਦਾ। ਤਾਂ ਕਿ ਸ਼ੇਅਰ ਕਰਨ ਦੇ ਨਾਲ ਤਾਂ ਕਿ ਸਾਡੇ ਸਮਾਜ ਦੇ ਵੱਧ ਤੋਂ ਵੱਧ ਲੋਕਾਂ ਕੋਲ ਸਾਡੀ ਇਹ ਆਵਾਜ਼ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।